ਬਾਬਾ ਸ਼ਾਹ ਬਖਤਿਆਰ ਜੀ ਉਹਨਾਂ ਨੂੰ ਖੰਡ ਦਾ ਪ੍ਰਸ਼ਾਦ ਦਿੰਦੇ ਸੀ।
ਹੁਣ ਇੱਧਰ ਮਸੀਤ ਵੱਲ ਨੂੰ ਲੈ ਕੇ ਚੱਲਦੇ ਹਾਂ। ਤੁਸੀਂ ਇੱਧਰ ਨਾਨਕਸ਼ਾਹੀ ਇੱਟ ਦੀ, ਨਿੱਕੀ ਇੱਟ ਦੀ, ਤੇ ਇੱਥੋਂ ਸਾਨੂੰ ਇਹੀ ਪਤਾ ਲੱਗਦਾ ਵਾ ਕਿ ਬਾਬਾ ਜੀ ਦਾ ਇਹ ਉਹ ਪੁਰਾਣਾ ਕਮਰਾ ਵਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹ
ਉਹ ਇੱਥੇ ਆਪ ਆਏ ਸੀ।
ਇੱਥੋਂ ਤੁਰਨ ਲੱਗਿਆਂ ਗੁਰੂ ਨਾਨਕ ਦੇਵ ਜੀ ਨੇ ਇਹ ਬਚਨ ਬੋਲੇ, ਬੀਬੀ ਵਸੇ ਦਮੋ ਦਮ ਮੀਆਂ ਭੀਲੋਵਾਲ, ਸੁੰਨੇ ਮਹਿਲ ਡਰਾਮ ਦੇ ਬਰਕਤ ਮਰਦਾਂ ਨਾਲ। ਇਹ ਭੋਰਾ ਸਾਹਿਬ ਤੁਸੀਂ ਵੇਖ ਸਕਦੇ ਹੋ। ਪੀਰ ਬਾਬਾ ਸ਼ਾਹ ਬਖਤਿਆਰ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਹਿੰਦੇ ਆ ਕਿ ਬਾਬਾ ਜੀ ਧੁੱਪ ਬਹੁਤ ਲੱਗਦੀ ਆ, ਗਰਮੀ ਬਹੁਤ ਲੱਗਦੀ ਆ, ਬੇਰੀ ਉਸੇ ਵੇਲੇ ਇਹ ਜਿਹੜੀ ਆ ਹਰੀ ਭਰੀ ਹੋ ਜਾਂਦੀ ਆ। ਇਸ ਬੇਰ ਦੇ ਟਾਹਣ ਉਹ ਤੁਸੀਂ ਸੁੱਕੇ ਵੇਖ ਸਕਦੇ ਹੋ, ਬੇਰ ਸਾਹਿਬ ਦੇ ਉਹ ਤੁਸੀਂ ਸੁੱਕੇ ਵੇਖ ਸਕਦੇ ਹੋ। ਫਿਰ ਵੀ ਤੁਸੀਂ ਬੇਰ ਸਾਹਿਬ ਵੇਖ ਸਕਦੇ ਹੋ। ਸਾਹਿਬ ਦੇ ਟਾਹਣ ਜਿਹੜੇ ਆ ਸੁੱਕੇ ਹੋਏ ਉਹ ਵੀ ਵੇਖ ਸਕਦੇ ਹੋ, ਸੁੱਕੇ ਵੇਖ ਸਕਦੇ ਹੋ। ਤੇ ਜੇਕਰ ਹਰੀ ਭਰੀ ਮਹਾਰਾਜ ਜੀ ਦੇ ਚਮਤਕਾਰ ਜਿਹੜੇ ਨੇ, ਇਥਾਂ ਦੀ ਇੱਕ ਜਿਹੜੀ ਆ ਖਾਸ ਗੱਲ ਕਿ ਕੋਈ ਵੀ ਬੰਦਾ ਕਿਸੇ ਵੀ ਤਰ੍ਹਾਂ ਰੋਗੀ ਹੋਵੇ, ਇਸ ਬੇਰ ਸਾਹਿਬ ਦੇ ਪੱਤੇ ਜਾਂ ਬੇਰ ਖਾ ਲਵੇ ਤੇ ਕੋਈ ਵੀ ਉਹਦਾ ਰੋਗ ਜਾਂ ਰੋਗੀ ਦੀ ਬਿਮਾਰੀ ਜਿਹੜੀ ਆ ਉਹ ਦੂਰ ਹੋ ਜਾਂਦੀ ਆ। ਬੇਰ ਸਾਹਿਬ ਬਹੁਤ ਕਰਮਾਂ ਵਾਲੀ ਦੱਸਿਆ ਜਾਂਦਾ ਵਾ। ਬੇਰ ਸਾਹਿਬ ਦਾ ਜਿਹੜਾ ਦ੍ਰਿਸ਼ ਆ ਉਹ ਤੁਸੀਂ ਹਰਿਆ ਭਰਿਆ ਵੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ baljit kotli। ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਮਾਈ YouTube channel baljit kotli ਤੇ ਦਿਲੋਂ ਨਿੱਘਾ ਸਵਾਗਤ। ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਸੋ ਜੇਕਰ ਇਸ ਅਸਥਾਨ ਦੀ ਗੱਲ ਕਰੀਏ ਤੇ ਇਹ ਅਸਥਾਨ ਪੰਜਾਬ ਅੰਮ੍ਰਿਤਸਰ ਦੇ ਅਜਨਾਲਾ ਤਹਿਸੀਲ ਦੇ ਕਸਬਾ ਲੋਪੋਕੇ ਪਿੰਡ ਵੈਰੋਕੇ ਦੇ ਵਿੱਚ ਵਾ। ਜੇਕਰ ਤੁਸੀਂ ਇਸ ਜਗ੍ਹਾ ਤੇ ਆਉਣਾ ਹੋਵੇ ਤੇ ਆ ਸਕਦੇ ਹੋ, ਜਿੱਥੇ ਕਿ ਇੱਕ ਬਹੁਤ ਹੀ ਪੁਰਾਣੀ ਅਤੇ ਵਧੀਆ ਜਿਹੜੀ ਜਗ੍ਹਾ ਵਾ ਉਸ ਦੇ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ। ਇਹ ਜਗ੍ਹਾ ਬਾਬਾ ਸ਼ਾਹ ਬਖਤਿਆਰ ਜੀ ਦੀ ਆ ਤੇ ਆਓ ਚੱਲੀਏ ਇਸ ਜਗ੍ਹਾ ਦੇ ਅੱਗੇ ਵੱਲ ਨੂੰ। ਸੋ ਪਿਆਰੇ ਦੋਸਤੋ, ਇੱਧਰਲੀ ਸਾਈਡ ਤੋਂ ਅਸੀਂ ਆਏ ਆ, ਇਹ ਮੇਨ ਗੇਟ ਵਾ ਤੇ ਇੱਥੋਂ ਅਸੀਂ ਅੰਦਰ ਆ ਚੁੱਕੇ ਆ। ਤੇ ਆਹ ਤੁਹਾਨੂੰ ਸਾਹਮਣੇ ਸਕਰੀਨ ਤੇ ਵੇਖਣ ਨੂੰ ਮਿਲੇਗਾ ਹਜ਼ਰਤ ਬਾਬਾ ਪੀਰ ਸ਼ਾਹ ਬਖਤਿਆਰ ਜੀ ਦਾ ਦਰਬਾਰ। ਤੇ ਤੁਹਾਨੂੰ ਅਸੀਂ ਇਸ ਦਰਬਾਰ ਦੇ ਅੱਗੇ ਵੱਲ ਨੂੰ ਲੈ ਕੇ ਚੱਲਦੇ ਹਾਂ। ਤੇ ਆਹ ਤੁਸੀਂ ਦਰਬਾਰ ਦੀ ਜਿਹੜੀ ਵੀਡੀਓ ਆ, ਅੰਦਰ ਦਾ ਵਿਊ ਤੁਸੀਂ ਵੇਖ ਸਕਦੇ ਹੋ। ਤੇ ਇੱਥੇ ਦੋਸਤੋ ਤੁਹਾਨੂੰ ਇੱਕ ਬਹੁਤ ਹੀ ਪੁਰਾਣਾ ਜਿਹੜਾ ਦਰਖਤ ਵਾ ਉਹ ਵੇਖਣ ਨੂੰ ਮਿਲੇਗਾ।
ਤੇ ਆਹ ਦਰਖਤ ਦੀ ਜੇਕਰ ਗੱਲ ਕਰੀਏ ਤੇ ਇਹ ਕਰੀਰ ਦਰਖਤ ਦੱਸਿਆ ਜਾਂਦਾ ਵਾ ਤੇ ਇਹ ਤੁਸੀਂ ਕਰੀਰ ਦਰਖਤ ਵੇਖ ਸਕਦੇ ਹੋ ਜੋ ਅੱਜ ਵੀ ਮੌਜੂਦ ਵਾ ਉਸ ਵੇਲੇ ਦਾ। ਇਹ ਕਰੀਰ ਦਰਖਤ ਤੁਹਾਨੂੰ ਵੇਖਣ ਨੂੰ ਮਿਲੇਗਾ। ਬਹੁਤ ਹੀ ਪੁਰਾਣਾ ਦਰਖਤ ਵਾ ਉਹਨਾਂ ਵੇਲਿਆਂ ਦਾ। ਤੇ ਤੁਹਾਨੂੰ ਇਹਦਾ ਵੀ ਜਿਹੜਾ ਵਿਊ ਵਾ, ਇਹਦੀ ਵੀ ਜਿਹੜੀ ਜਾਣਕਾਰੀ ਆ ਉਹ ਦੇ ਦਿੰਦੇ ਆ। ਤੇ ਅੱਜ ਵੀ ਇਸ ਨੂੰ ਫਲ ਦੀ ਗੱਲ ਕਰੀਏ ਤੇ ਦੱਸਦੇ ਆ ਕਿ ਫਲ ਜਿਹੜਾ ਵਾ ਉਹ ਲੱਗਦਾ ਵਾ। ਉਸ ਵੇਲੇ ਦੇ ਰੁੱਖ ਵੇਖ ਸਕਦੇ ਹੋ ਜੋ ਕਿ ਕਾਫੀ ਪੁਰਾਣੇ ਆ। ਤੇ ਆਹ ਤੁਹਾਨੂੰ ਸਾਹਮਣੇ ਸਕਰੀਨ ਤੇ ਖਜੂਰਾਂ ਵੇਖਣ ਨੂੰ ਮਿਲਣਗੀਆਂ, ਕਾਫੀ ਪੁਰਾਣੀਆਂ ਨੇ। ਤੇ ਆਹ ਵੀ ਤੁਸੀਂ ਦਰਖਤ ਵੇਖ ਸਕਦੇ ਹੋ, ਕਾਫੀ ਪੁਰਾਣੇ ਆ। ਤੇ ਇੱਧਰ ਵੀ ਤੁਸੀਂ ਪੁਰਾਣੀਆਂ ਖਜੂਰਾਂ ਵੇਖ ਸਕਦੇ ਹੋ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਹਜ਼ਰਤ ਪੀਰ ਬਾਬਾ ਸ਼ਾਹ ਬਖਤਿਆਰ ਜੀ ਦੇ ਦਰਬਾਰ ਤੇ। ਆਓ ਦੋਸਤੋ, ਚੱਲੀਏ ਦਰਬਾਰ ਦੇ ਅੰਦਰ ਵੱਲ ਨੂੰ ਜਿੱਥੋਂ ਖੰਡ ਨਿਕਲਦੀ ਸੀ। ਤੇ ਹੁਣ ਤੁਹਾਨੂੰ ਉਹ ਭੋਰਾ ਸਾਹਿਬ ਵਿਖਾਉਂਦੇ ਹਾਂ ਜਿੱਥੋਂ ਖੰਡ ਨਿਕਲਦੀ ਸੀ। ਬਹੁਤ ਪਹਿਲਾਂ ਸਮਾਂ ਖੰਡ ਨਿਕਲਦੀ ਸੀ ਤੇ ਜਿਹੜੀਆਂ ਇੱਥੇ ਸੰਗਤਾਂ ਆਉਂਦੀਆਂ ਸੀ ਉਹਨਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਸੀ, ਸ਼ਰਧਾ ਭਾਵਨਾ ਨਾਲ ਆਉਂਦੇ ਸੀ, ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਸੀ।
ਬਾਬਾ ਸ਼ਾਹ ਬਖਤਿਆਰ ਜੀ ਉਹਨਾਂ ਨੂੰ ਖੰਡ ਦਾ ਪ੍ਰਸ਼ਾਦ ਦਿੰਦੇ ਸੀ ਜਿਹੜੀਆਂ ਇੱਥੇ ਸੰਗਤਾਂ ਜਾਂ ਸ਼ਰਧਾਲੂ ਆਇਆ ਕਰਦੇ ਸੀ।
ਤੇ ਆਹ ਤੁਸੀਂ ਦਰਬਾਰ ਦੇ ਦਰਸ਼ਨ ਕਰ ਸਕਦੇ ਹੋ। ਤੇ ਤੁਹਾਨੂੰ ਅਸੀਂ ਸਾਰੀ ਜਾਣਕਾਰੀ ਦਿੰਦੇ ਹਾਂ ਤੇ ਤੁਸੀਂ ਜੁੜੇ ਰਹੋ ਸਾਡੇ ਨਾਲ ਤੇ ਵੀਡੀਓ ਨੂੰ ਫੁੱਲ ਵਾਚ ਕਰਨਾ, ਵੀਡੀਓ ਸਕਿਪ ਨਹੀਂ ਕਰਨੀ। ਆਓ ਤੁਹਾਨੂੰ ਅਸੀਂ ਹੁਣ ਇੱਧਰ ਮਸੀਤ ਵੱਲ ਨੂੰ ਲੈ ਕੇ ਚੱਲਦੇ ਹਾਂ, ਜੋ ਕਿ ਇਹ ਬਹੁਤ ਪੁਰਾਣੀ ਮਸੀਤ ਦੱਸੀ ਜਾਂਦੀ ਆ। ਤੇ ਇਸ ਪੁਰਾਣੀ ਮਸੀਤ ਦਾ ਜਿਹੜਾ ਵਿਊ ਆ ਅੰਦਰ ਦਾ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਇਸ ਜਗ੍ਹਾ ਤੇ ਜਿਹੜਾ ਵਾ ਬਹੁਤ ਹੀ ਪੁਰਾਣਾ ਪੁਰਾਤਨ ਇੱਕ ਖੂਹ ਵਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਬਾਕੀ ਇਸ ਜਗ੍ਹਾ ਦੀ ਜਿਹੜੀ ਜਾਣਕਾਰੀ ਆ ਉਹ ਵੀ ਨਾਲ ਨਾਲ ਤੁਹਾਨੂੰ ਦਿੰਦੇ ਆ। ਤੇ ਤੁਹਾਨੂੰ ਅਸੀਂ ਭੋਰਾ ਸਾਹਿਬ ਜਿਹੜਾ ਵਾ ਜਿੱਥੋਂ ਖੰਡ ਨਿਕਲਦੀ ਸੀ ਉਹ ਵੀ ਦਿਖਾਉਂਦੇ ਆ। ਤੇ ਇਹ ਜਗ੍ਹਾ ਬਾਬਾ ਸ਼ਾਹ ਬਖਤਿਆਰ ਦੀ ਜਗ੍ਹਾ ਦੱਸੀ ਜਾਂਦੀ ਆ। ਸੋ ਬਾਬਾ ਸ਼ਾਹ ਬਖਤਿਆਰ ਜੀ ਦਾ ਜਿਹੜਾ ਦਰਬਾਰ ਵਾ ਉਹ ਇੱਧਰਲੀ ਸਾਈਡ ਤੇ ਆ। ਤੇ ਤੁਹਾਨੂੰ ਅਸੀਂ ਉਸ ਦਰਬਾਰ ਦੇ ਅੰਦਰ ਵੀ ਖੜਦੇ ਆ ਤੇ ਭੋਰਾ ਵੀ ਦਿਖਾਉਂਦੇ ਆ। ਤੇ ਤੁਹਾਨੂੰ ਪਹਿਲਾਂ ਅਸੀਂ ਇੱਧਰ ਮਸੀਤ ਦਾ ਜਿਹੜਾ ਵਿਊ ਆ ਉਹ ਵੀ ਦਿਖਾ ਦਈਏ। ਸੋ ਪਿਆਰੇ ਦੋਸਤੋ, ਆਹ ਤੁਸੀਂ ਇੱਧਰ ਨਾਨਕਸ਼ਾਹੀ ਇੱਟ ਦੀ, ਨਿੱਕੀ ਇੱਟ ਦੀ ਪੁਰਾਤਨ ਜਿਹੜੀ ਮਸੀਤ ਆ ਉਹ ਵੇਖ ਸਕਦੇ ਹੋ, ਜੋ ਕਿ ਹੁਣ ਇਸ ਟਾਈਮ ਇਸ ਦੀ ਮੁਰੰਮਤ ਕੀਤੀ ਗਈ ਆ ਤੇ ਇਸ ਨੂੰ ਰੰਗ ਕੀਤਾ ਗਿਆ ਵਾ। ਇਹ ਨਾਨਕਸ਼ਾਹੀ ਇੱਟ ਦੀ, ਨਿੱਕੀ ਇੱਟ ਦੀ ਮਸੀਤ ਤੁਸੀਂ ਵੇਖ ਸਕਦੇ ਹੋ। ਤੇ ਆਓ ਤੁਹਾਨੂੰ ਅਸੀਂ ਅੰਦਰ ਵੱਲ ਨੂੰ ਲੈ ਕੇ ਚੱਲੀਏ ਤੇ ਅੰਦਰ ਦਾ ਜਿਹੜਾ ਵਿਊ ਆ ਉਹ ਦਿਖਾਉਂਦੇ ਆ। ਆਹ ਤੁਸੀਂ ਮਸੀਤ ਦੇ ਉੱਪਰ ਦੀ ਛੱਤ ਵੇਖ ਸਕਦੇ ਹੋ ਜੋ ਬਾਲੇ ਗਾਡਰ ਤੇ ਟਾਈਲਾਂ ਦੇ ਨਾਲ ਵਾ। ਤੇ ਤੁਸੀਂ ਮਸੀਤ ਦੇ ਅੰਦਰ ਦਾ ਵਿਊ ਵੇਖ ਸਕਦੇ ਹੋ। ਤੇ ਇੱਥੇ ਤੁਹਾਨੂੰ ਇੱਕ ਪਲੰਘ ਵੇਖਣ ਨੂੰ ਮਿਲੇਗਾ ਤੇ ਇਧਰਲੀ ਸਾਈਡ ਤੇ ਤੁਹਾਨੂੰ ਇੱਕ ਪੁਰਾਣੇ ਟਾਈਪ ਦੀ, ਪੁਰਾਣੇ ਸਮੇਂ ਦੀ ਜਿਹੜੀ ਆ ਮਸੀਤ ਦੇ ਅੰਦਰ ਬਾਰੀ ਟਾਈਪ, ਦਰਵਾਜ਼ਾ ਟਾਈਪ ਵੇਖਣ ਨੂੰ ਮਿਲੇਗਾ। ਤੇ ਇੱਧਰ ਤੁਹਾਨੂੰ ਪੁਰਾਣੇ ਸਮੇਂ ਦਾ ਇੱਕ ਖੂਹ ਵੇਖਣ ਨੂੰ ਮਿਲੇਗਾ ਜੋ ਕਿ ਨਾਨਕਸ਼ਾਹੀ ਇੱਟਾਂ ਦੇ ਨਾਲ ਅੱਜ ਵੀ ਤੁਸੀਂ ਵੇਖ ਸਕਦੇ ਹੋ। ਇਹ ਨਾਨਕਸ਼ਾਹੀ ਇੱਟਾਂ ਦੇ ਨਾਲ ਖੂਹ ਬਣਿਆ ਹੋਇਆ ਤੁਹਾਨੂੰ ਵੇਖਣ ਨੂੰ ਮਿਲੇਗਾ। ਉਸ ਵੇਲੇ ਬਾਬਾ ਸ਼ਾਹ ਬਖਤਿਆਰ ਜੀ ਇਸ ਖੂਹ ਤੋਂ ਇਸ਼ਨਾਨ ਕਰਿਆ ਕਰਦੇ ਸੀ। ਤੇ ਇਹ ਪੁਰਾਣੇ ਸਮੇਂ ਦਾ ਖੂਹ ਤੁਹਾਨੂੰ ਸਕਰੀਨ ਤੇ ਵੇਖਣ ਨੂੰ ਮਿਲੇਗਾ। ਤੇ ਬਾਬਾ ਸ਼ਾਹ ਬਖਤਿਆਰ ਜੀ ਕਹਿੰਦੇ ਆ ਕਿ ਇਸ ਸਾਹਮਣੇ ਕਮਰੇ 'ਚ ਰਹਿੰਦੇ ਹੁੰਦੇ ਸੀ। ਤੇ ਇੱਥੇ ਉਸ ਸਮੇਂ ਦੀਆਂ ਜਿਹੜੀਆਂ ਨੀਹਾਂ ਨੇ, ਉਸ ਸਮੇਂ ਦੀਆਂ ਜਿਹੜੀਆਂ ਇੱਟਾਂ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ ਤੇ ਉਹਦੀ ਵੀ ਤੁਹਾਨੂੰ ਜਾਣਕਾਰੀ ਦਿੰਦੇ ਆ।
ਹਜ਼ਰਤ ਪੀਰ ਬਾਬਾ ਸ਼ਾਹ ਬਖਤਿਆਰ ਜੀ ਕਹਿੰਦੇ ਆ ਕਿ ਇਸ ਕਮਰੇ 'ਚ ਉਸ ਵੇਲੇ ਰਹਿੰਦੇ ਹੁੰਦੇ ਸੀ।
ਤੇ ਉਹ ਤੁਹਾਨੂੰ ਅਸੀਂ ਇਸ ਜਗ੍ਹਾ, ਇਸ ਕਮਰੇ ਦੇ ਅੰਦਰ ਦਾ ਜਿਹੜਾ ਵਿਊ ਵਾ ਉਹ ਦਿਖਾਉਂਦੇ ਆ। ਤੇ ਸੋ ਇਹ ਥਾਂ ਦੇ ਲੋਕਾਂ ਦੇ ਦੱਸਣ ਅਨੁਸਾਰ ਅਸੀਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਕਿ ਪੀਰ ਬਾਬਾ ਸ਼ਾਹ ਬਖਤਿਆਰ ਜੀ ਜਿਹੜੇ ਸੀ ਉਹ ਇਸ ਜਗ੍ਹਾ ਤੇ, ਇਸ ਕਮਰੇ ਤੇ ਰਹਿੰਦੇ ਹੁੰਦੇ ਸੀ। ਤੇ ਤੁਸੀਂ ਇੱਥੇ ਨਿੱਕੀ ਇੱਟ ਦੀ ਜਿਹੜੀ ਨਿਸ਼ਾਨੀ ਆ ਉਹ ਵੀ ਆਹ ਵੇਖ ਸਕਦੇ ਹੋ ਵੀ ਇੱਥੇ ਇੱਕ ਉਸ ਵੇਲੇ ਨਿੱਕੀ ਇੱਟ ਦਾ ਜਿਹੜਾ ਵਾ ਕਮਰਾ, ਉਹਦੀ ਜਿਹੜੀ ਨਿਸ਼ਾਨੀ ਆ ਉਹ ਵੇਖਣ ਨੂੰ ਤੁਹਾਨੂੰ ਮਿਲੇਗੀ। ਤੇ ਪੀਰ ਬਾਬਾ ਜੀ ਸ਼ਾਹ ਬਖਤਿਆਰ ਜੀ ਉਹ ਇਸ ਕਮਰੇ 'ਚ ਰਹਿੰਦੇ ਸੀ। ਤੇ ਆਹ ਤੁਸੀਂ ਉਸ ਵੇਲੇ ਦੀ ਇੱਕ ਨੀਂਹ ਉਹ ਵੇਖ ਸਕਦੇ ਹੋ, ਨਿੱਕੀ ਇੱਟ ਦੀ ਦੀਵਾਰ। ਤੇ ਇੱਥੋਂ ਸਾਨੂੰ ਇਹੀ ਪਤਾ ਲੱਗਦਾ ਵਾ ਕਿ ਬਾਬਾ ਜੀ ਦਾ ਇਹ ਉਹ ਪੁਰਾਣਾ ਕਮਰਾ ਵਾ ਬਾਬਾ ਸ਼ਾਹ ਬਖਤਿਆਰ ਜੀ ਦਾ। ਤੇ ਤੁਹਾਨੂੰ ਅਸੀਂ ਹੁਣ ਉਸ ਦਰਬਾਰ ਵੱਲ ਖੜਦੇ ਹਾਂ, ਉਸ ਭੋਰੇ ਵੱਲ ਖੜਦੇ ਹਾਂ ਜਿੱਥੋਂ ਕਿ ਖੰਡ ਨਿਕਲਦੀ ਸੀ।
ਇਹ ਉਹ ਭੋਰਾ ਸਾਹਿਬ ਏ ਜਿੱਥੋਂ ਕਿ ਖੰਡ ਨਿਕਲਦੀ ਹੁੰਦੀ ਸੀ।
ਤੇ ਇੱਥੇ ਜਿਹੜੀਆਂ ਸੰਗਤਾਂ, ਜਿਹੜੇ ਸ਼ਰਧਾਲੂ ਇੱਥੇ ਬਾਬਾ ਸ਼ਾਹ ਬਖਤਿਆਰ ਜੀ ਕੋਲ ਆਉਂਦੇ ਹੁੰਦੇ ਸੀ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਸੀ। ਉਹਨਾਂ ਵੇਲਿਆਂ ਦੇ ਵਿੱਚ ਇੱਥੇ ਜਿਹੜੀਆਂ ਸੰਗਤਾਂ ਆਉਂਦੀਆਂ ਸੀ ਉਹਨਾਂ ਨੂੰ ਖੰਡ ਦਾ ਇੱਥੋਂ ਪ੍ਰਸ਼ਾਦ ਦਿੱਤਾ ਜਾਂਦਾ ਸੀ ਬਾਬਾ ਸ਼ਾਹ ਬਖਤਿਆਰ ਜੀ ਵੱਲੋਂ। ਹਜ਼ਰਤ ਪੀਰ ਬਾਬਾ ਸ਼ਾਹ ਬਖਤਿਆਰ ਜੀ ਦੀ ਐਨੀ ਭਗਤੀ ਵੇਖ ਕੇ, ਐਨੀ ਬੰਦਗੀ ਵੇਖ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹ
ਉਹ ਇੱਥੇ ਆਪ ਆਏ ਸੀ। ਜਦੋਂ ਫਿਰ ਬਾਬਾ ਸ਼ਾਹ ਬਖਤਿਆਰ ਜੀ ਦੇ ਘਰ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਆਏ ਤੇ ਪੁੱਛਿਆ ਕਿ ਬਾਬਾ ਜੀ ਕਿੱਥੇ ਗਏ ਨੇ?
ਅੱਗੋਂ ਬਾਬਾ ਸ਼ਾਹ ਬਖਤਿਆਰ ਜੀ ਦੀ ਪਤਨੀ ਨੇ ਆਖਿਆ ਕਿ ਮੀਆਂ ਜੀ ਪਿੰਡ ਭੀਲੋਵਾਲ ਗਏ ਨੇ। ਤੇ ਇੱਥੋਂ ਤੁਰਨ ਲੱਗਿਆਂ ਗੁਰੂ ਨਾਨਕ ਦੇਵ ਜੀ ਨੇ ਇਹ ਬਚਨ ਬੋਲੇ, ਬੀਬੀ ਵਸੇ ਦਮੋ ਦਮ ਮੀਆਂ ਭੀਲੋਵਾਲ, ਸੁੰਨੇ ਮਹਿਲ ਡਰਾਮ ਦੇ ਬਰਕਤ ਮਰਦਾਂ ਨਾਲ। ਗੁਰੂ ਨਾਨਕ ਪਾਤਸ਼ਾਹ ਜੀ ਬੀਬੀ ਜੀ ਨੂੰ ਆਖਦੇ ਕਿ ਬੀਬੀ ਜੀ, ਜੇ ਅੱਜ ਬਾਬਾ ਸ਼ਾਹ ਬਖਤਿਆਰ ਜੀ ਇੱਥੇ ਹੁੰਦੇ ਤਾਂ ਅੱਜ ਇੱਥੇ ਸ਼ਹਿਰ ਵਸਣਾ ਸੀ। ਇੰਨੇ ਵਚਨ ਕਰਕੇ ਗੁਰੂ ਨਾਨਕ ਦੇਵ ਜੀ ਇੱਥੋਂ ਤੁਰ ਪਏ।
ਹੁਣ ਤੁਹਾਨੂੰ ਪੀਰ ਬਾਬਾ ਸ਼ਾਹ ਬਖਤਿਆਰ ਜੀ ਦੀ ਦਰਗਾਹ ਵਿਖਾਉਂਦੇ ਹਾਂ ਤੇ ਉਹ ਭੋਰਾ ਸਾਹਿਬ ਜਿੱਥੋਂ ਖੰਡ ਨਿਕਲਦੀ ਸੀ।
ਇੱਧਰ ਤੁਸੀਂ ਅੰਦਰ ਦਾ ਜਿਹੜਾ ਵਿਊ ਆ ਉਹ ਵੇਖ ਸਕਦੇ ਹੋ। ਤੇ ਜੇਕਰ ਗੱਲ ਕਰੀਏ ਬਾਬਾ ਸ਼ਾਹ ਬਖਤਿਆਰ ਜੀ, ਉਹਨਾਂ ਦੇ ਜਿਹੜੇ ਅੱਠ ਚੇਲੇ ਹੋਏ ਆ, ਆਹ ਤੁਸੀਂ ਬਾਬਾ ਸ਼ਾਹ ਬਖਤਿਆਰ ਜੀ ਦੇ ਜਿਹੜੇ ਅੱਠ ਚੇਲੇ ਨੇ ਉਹਨਾਂ ਦੀ ਦਰਗਾਹ ਵੇਖ ਸਕਦੇ ਹੋ। ਇੱਧਰ ਤੁਹਾਨੂੰ ਬਾਬਾ ਸ਼ਾਹ ਬਖਤਿਆਰ ਜੀ ਦੇ ਛੇ ਚੇਲੇ, ਉਹਨਾਂ ਦੀ ਆਹ ਦਰਗਾਹ ਵੇਖਣ ਨੂੰ ਮਿਲੇਗੀ, ਇਹ ਜਗ੍ਹਾ ਉਹਨਾਂ ਦੀ ਵੇਖਣ ਨੂੰ ਮਿਲੇਗੀ। ਤੇ ਦੋ ਇੱਧਰਲੀ ਸਾਈਡ 'ਤੇ ਤੁਸੀਂ ਦਰਗਾਹ ਵੇਖ ਸਕਦੇ ਹੋ, ਇੱਧਰਲੀ ਸਾਈਡ 'ਤੇ ਦੋ ਜਗ੍ਹਾ ਵੇਖ ਸਕਦੇ ਹੋ। ਤੇ ਇਹ ਅੱਠ ਜਿਹੜੇ ਆ ਬਾਬਾ ਸ਼ਾਹ ਬਖਤਿਆਰ ਜੀ ਦੇ ਚੇਲੇ ਹੋਏ ਆ। ਤੇ ਹੁਣ ਤੁਹਾਨੂੰ ਅਸੀਂ ਬਾਬਾ ਸ਼ਾਹ ਬਖਤਿਆਰ ਜੀ ਦਾ ਜਿਹੜਾ ਦਰਬਾਰ ਵਾ ਉਹ ਦਿਖਾਉਂਦੇ ਹਾਂ। ਤੇ ਇਹ ਦਰਬਾਰ ਬਾਬਾ ਸ਼ਾਹ ਬਖਤਿਆਰ ਜੀ ਦਾ ਵਾ ਤੇ ਇਹਦੇ ਤੁਹਾਨੂੰ ਅਸੀਂ ਅੰਦਰ ਚੱਲ ਕੇ ਦਰਸ਼ਨ ਕਰਾਉਂਦੇ ਹਾਂ।
ਇਹ ਪੀਰ ਬਾਬਾ ਸ਼ਾਹ ਬਖਤਿਆਰ ਜੀ ਦਾ ਰੋਜ਼ਾ ਇੱਕ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਅਠਾਰਾਂ ਨੂੰ ਉੱਚਾ ਕੀਤਾ ਵਾ ਤੇ ਅੰਦਰ ਤੁਸੀਂ ਗੁਰੂ ਨਾਨਕ ਪਾਤਸ਼ਾਹ ਦੀਆਂ ਫੋਟੋਆਂ ਵੀ ਵੇਖ ਸਕਦੇ ਹੋ।
ਇੱਧਰ ਤੁਸੀਂ ਉਹ ਅਸਥਾਨ ਵੇਖ ਸਕਦੇ ਹੋ ਜਿੱਥੋਂ ਕਿ ਖੰਡ ਨਿਕਲਦੀ ਹੁੰਦੀ ਸੀ। ਇਹ ਭੋਰਾ ਸਾਹਿਬ ਤੁਸੀਂ ਵੇਖ ਸਕਦੇ ਹੋ, ਇਸ ਭੋਰੇ ਵਿੱਚੋਂ ਖੰਡ ਨਿਕਲਦੀ ਹੁੰਦੀ ਸੀ ਤੇ ਹਜ਼ਰਤ ਪੀਰ ਬਾਬਾ ਸ਼ਾਹ ਬਖਤਿਆਰ ਜੀ ਖੰਡ ਦਾ ਜਿਹੜਾ ਹੈ ਪ੍ਰਸ਼ਾਦ ਉਹ ਸੰਗਤਾਂ ਨੂੰ ਦਿੰਦੇ ਹੁੰਦੇ ਸੀ ਤੇ ਆਈਆਂ ਹੋਈਆਂ ਸੰਗਤਾਂ ਦੀ ਜਿਹੜੀ ਮਨੋਕਾਮਨਾਵਾਂ ਉਹ ਪੂਰੀਆਂ ਹੁੰਦੀਆਂ ਸੀ ਤੇ ਆਈਆਂ ਹੋਈਆਂ ਸੰਗਤਾਂ ਜਿਹੜੀਆਂ ਨੇ ਉਹ ਇੱਥੋਂ ਖੰਡ ਦਾ ਪ੍ਰਸ਼ਾਦ ਲੈ ਕੇ ਜਾਇਆ ਕਰਦੀਆਂ ਸੀ। ਤੇ ਤੁਸੀਂ ਇਸ ਅਸਥਾਨ ਦੇ ਜਿਹੜੇ ਦਰਸ਼ਨ ਆ ਉਹ ਕਰ ਸਕਦੇ ਹੋ।
ਇਸ ਅਸਥਾਨ ਤੋਂ ਗੁਰੂ ਨਾਨਕ ਪਾਤਸ਼ਾਹ ਜਦੋਂ ਤੁਰਦੇ ਆ ਤੇ ਉਧਰੋਂ ਭੀਲੋਵਾਲ ਤੋਂ ਜਦੋਂ ਹਜ਼ਰਤ ਪੀਰ ਬਾਬਾ ਸ਼ਾਹ ਬਖਤਿਆਰ ਜੀ ਤੁਰ ਪੈਂਦੇ ਨੇ ਤੇ ਗੁਰੂ ਨਾਨਕ ਪਾਤਸ਼ਾਹ ਤੇ ਬਾਬਾ ਪੀਰ ਸ਼ਾਹ ਬਖਤਿਆਰ ਜੀ ਇਹਨਾਂ ਦੋਵਾਂ ਦਾ ਮਿਲਾਪ ਰਸਤੇ ਵਿੱਚ ਹੁੰਦਾ ਵਾ ਤੇ ਜਿਸ ਜਗ੍ਹਾ ਤੇ ਹੁੰਦਾ ਵਾ ਤੁਹਾਨੂੰ ਹੁਣ ਉੱਥੇ ਗੁਰਦੁਆਰਾ ਬੇਰ ਸਾਹਿਬ ਬਣਿਆ ਵਾ ਤੇ ਤੁਹਾਨੂੰ ਬਾਕੀ ਦੀ ਜਿਹੜੀ ਜਾਣਕਾਰੀ ਆ ਉਹ ਪਿੰਡ ਵੈਰੋਕੇ ਦੇ ਗੁਰਦੁਆਰੇ ਵਿੱਚ ਜਾ ਕੇ ਦੱਸਦੇ ਹਾਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਸ਼ਾਹ ਬਖਤਿਆਰ ਜੀ ਦੇ ਘਰੋਂ ਤੁਰ ਪਏ ਸੀ ਤੇ ਉਧਰੋਂ ਜਦੋਂ ਪੀਰ ਬਾਬਾ ਸ਼ਾਹ ਬਖਤਿਆਰ ਜੀ ਭੀਲੋਵਾਲ ਤੋਂ ਤੁਰ ਪਏ ਸੀ ਤੇ ਇੱਥੇ ਇਸ ਅਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਇਹਨਾਂ ਦੇ ਮੇਲ ਮਿਲਾਪ ਹੁੰਦੇ ਨੇ ਬਾਬਾ ਸ਼ਾਹ ਬਖਤਿਆਰ ਜੀ ਦੇ। ਤੇ ਤੁਸੀਂ ਇੱਧਰ ਗੁਰਦੁਆਰਾ ਜਿਹੜਾ ਵਾ ਬੇਰ ਸਾਹਿਬ ਵੇਖ ਸਕਦੇ ਹੋ ਤੇ ਇੱਥੇ ਤੁਹਾਨੂੰ ਇਸ ਗੁਰਦੁਆਰੇ ਦੇ ਅੰਦਰ ਦੀ ਜਿਹੜੀ ਜਾਣਕਾਰੀ ਆ ਉਹ ਅਸੀਂ ਦਿੰਦੇ ਹਾਂ। ਤੇ ਆਓ ਚੱਲੀਏ ਇਸ ਗੁਰਦੁਆਰੇ ਦੇ ਅੰਦਰ ਵੱਲ ਨੂੰ। ਸੋ ਪਿਆਰੇ ਦੋਸਤੋ, ਮਿਲਾਪ ਤੋਂ ਬਾਅਦ ਵਿੱਚ ਇਸ ਅਸਥਾਨ ਤੇ ਗੁਰਦੁਆਰਾ ਬਣਿਆ ਹੋਇਆ, ਇਹ ਸਭ ਗੁਰੂ ਨਾਨਕ ਦੇਵ ਜੀ ਦੀ ਯਾਦ ਵਿੱਚ, ਬਾਬਾ ਸ਼ਾਹ ਬਖਤਿਆਰ ਜੀ ਦੀ ਯਾਦ ਵਿੱਚ, ਉਹਨਾਂ ਦੇ ਮੇਲ ਮਿਲਾਪ ਤੋਂ ਬਾਅਦ ਵਿੱਚ ਇੱਥੇ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ ਤੁਸੀਂ ਵੇਖ ਸਕਦੇ ਹੋ। ਤੇ ਆਹ ਤੁਹਾਨੂੰ ਇੱਥੇ ਤਲਾਬ ਇਸ਼ਨਾਨ ਕਰਨ ਵਾਸਤੇ ਵੇਖਣ ਨੂੰ ਮਿਲੇਗਾ।
ਇਹ ਬੇਰ ਸਾਹਿਬ ਗੁਰਦੁਆਰਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹ, ਇਹ ਉਹਨਾਂ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਵਾ।
ਸੋ ਪਿਆਰੇ ਦੋਸਤੋ, ਗੁਰਦੁਆਰਾ ਬਾਬੇ ਦੀ ਬੇਰ ਸਾਹਿਬ ਦਾ ਜਿਹੜਾ ਇਤਿਹਾਸ ਆ ਤੇ ਉਹਦੀ ਜਾਣਕਾਰੀ ਤੁਹਾਨੂੰ ਦਿੰਨੇ ਆ। ਤੇ ਇੱਧਰ ਤੁਸੀਂ ਬਾਬੇ ਦੀ ਬੇਰ ਸਾਹਿਬ ਇਹਦਾ ਤੁਸੀਂ ਵਿਊ ਵੇਖ ਸਕਦੇ ਹੋ, ਇਹਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਬੇਰੀ ਦਾ ਇੱਕ ਵੱਖਰਾ ਆਪਣਾ ਇਤਿਹਾਸ ਆ ਤੇ ਤੁਹਾਨੂੰ ਅਸੀਂ ਉਸ ਇਤਿਹਾਸ ਦੀ ਜਿਹੜੀ ਜਾਣਕਾਰੀ ਆ ਉਹ ਦਿੰਨੇ ਆ। ਇਸ ਅਸਥਾਨ ਤੇ, ਇਸ ਜਗ੍ਹਾ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹ ਦਾ ਜਿਹੜਾ ਵਾ ਮਿਲਾਪ ਉਹ ਪੀਰ ਬਾਬਾ ਸ਼ਾਹ ਬਖਤਿਆਰ ਜੀ ਦੇ ਨਾਲ ਹੁੰਦਾ ਵਾ। ਤੇ ਪੀਰ ਬਾਬਾ ਸ਼ਾਹ ਬਖਤਿਆਰ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਹਿੰਦੇ ਆ ਕਿ ਬਾਬਾ ਜੀ ਧੁੱਪ ਬਹੁਤ ਲੱਗਦੀ ਆ, ਗਰਮੀ ਬਹੁਤ ਲੱਗਦੀ ਆ ਤੇ ਆਪਾਂ ਕਿਸੇ ਛਾਂ ਵਾਲੇ ਰੁੱਖ ਦੇ ਥੱਲੇ ਜਾ ਕੇ ਬੈਠਦੇ ਹਾਂ ਤੇ ਕਿਤੇ ਛਾਂ ਵਾਲੀ ਜਗ੍ਹਾ ਕੋਲ ਜਾ ਕੇ ਬੈਠਦੇ ਹਾਂ। ਤੇ ਬਾਬਾ ਨਾਨਕ ਭਾਈ ਬਾਲੇ ਤੇ ਮਰਦਾਨੇ ਨੂੰ ਆਪਣੇ ਸੰਗੀ ਤੇ ਸਾਥੀ ਨੂੰ ਆਖਣ ਲੱਗੇ, ਭਾਈ ਬਾਲਿਆ, ਮਰਦਾਨਿਆ, ਉਸ ਲਾਗੇ ਵਾਲੇ ਖੂਹ ਦੇ ਵਿੱਚੋਂ ਪਾਣੀ ਜਲ ਲੈ ਕੇ ਆਓ। ਤੇ ਬਾਲਾ ਤੇ ਮਰਦਾਨਾ ਪਾਣੀ ਵਾਲੇ ਖੂਹ ਦੇ ਵਿੱਚੋਂ ਜਲ ਲੈ ਕੇ ਆਉਂਦੇ ਨੇ।
ਤੇ ਬਾਬਾ ਨਾਨਕ ਜੀ ਇਸ ਬੇਰੀ ਦੇ ਦੋਨਾਂ ਸਿਰਿਆਂ ਤੇ ਸੁੱਕੇ ਹੋਏ ਸ਼ਤੀਰ ਤੇ ਜਲ ਦਾ ਛੱਟਾ ਲਗਵਾਉਂਦੇ ਨੇ।
ਤੇ ਬੇਰੀ ਉਸੇ ਵੇਲੇ ਇਹ ਜਿਹੜੀ ਆ ਹਰੀ ਭਰੀ ਹੋ ਜਾਂਦੀ ਆ। ਤੇ ਬੇਰੀ ਹਰੀ ਭਰੀ ਹੋਣ ਤੋਂ ਬਾਅਦ ਵਿੱਚ ਇਸ ਬੇਰੀ ਨੂੰ ਬੇਰ ਸਾਹਿਬ ਦੇ ਨਾਮ ਨਾਲ ਜਾਣਿਆ ਜਾਣ ਲੱਗਾ। ਤੇ ਤੁਹਾਨੂੰ ਅਸੀਂ ਉਹ ਖੂਹ ਜਿਹੜਾ ਵਾ ਉਹਦੇ ਵੀ ਦਰਸ਼ਨ ਕਰਾਉਂਦੇ ਹਾਂ ਤੇ ਇਸ ਬੇਰੀ ਦੀ ਜਾਣਕਾਰੀ ਜਿਹੜੀ ਆ ਉਹ ਵੀ ਦਿਖਾਉਂਦੇ ਹਾਂ ਤੇ ਉਹ ਜਿਹੜਾ ਸੁੱਕਾ ਸ਼ਤੀਰ ਸੀ ਉਹਦੇ ਵੀ ਤੁਹਾਨੂੰ ਅਸੀਂ ਦਰਸ਼ਨ ਕਰਾਉਂਦੇ ਹਾਂ। ਤੇ ਆਓ ਪਹਿਲਾਂ ਤੁਹਾਨੂੰ ਅਸੀਂ ਉਸ ਖੂਹ ਦੇ ਦਰਸ਼ਨ ਕਰਾਈਏ ਜਿੱਥੋਂ ਮਰਦਾਨਾ ਤੇ ਬਾਲਾ ਜਲ ਲੈ ਕੇ ਆਏ ਸੀ ਇਸ ਸੁੱਕੇ ਹੋਏ ਸ਼ਤੀਰ ਤੇ ਪਾਉਣ ਵਾਸਤੇ। ਆ ਤੁਸੀਂ ਉਸ ਵੇਲੇ ਦਾ ਪੁਰਾਤਨ ਇੱਕ ਖੂਹ ਵੇਖ ਸਕਦੇ ਹੋ। ਇਸ ਵਿੱਚੋਂ ਮਰਦਾਨੇ ਨੇ ਜਲ ਦਾ ਇੱਕ ਗੜਵਾ ਭਰ ਕੇ ਖੜਿਆ ਤੇ ਇਹ ਤੁਸੀਂ ਖੂਹ ਦਾ ਜਿਹੜਾ ਵਿਊ ਵਾ ਉਹ ਵੇਖ ਸਕਦੇ ਹੋ, ਜੋ ਕਿ ਨਾਨਕ ਸ਼ਾਹੀ ਇੱਟ ਦੇ ਨਾਲ ਬਣਿਆ ਹੋਇਆ ਤੁਹਾਨੂੰ ਦਿਖਾਈ ਦੇਵੇਗਾ। ਇਸ ਖੂਹ ਦੇ ਵਿੱਚੋਂ ਜਿਹੜਾ ਜਲ ਵਾ ਉਹ ਮਰਦਾਨਾ ਲੈ ਕੇ ਗਿਆ ਤੇ ਜਦੋਂ ਇਸ ਖੂਹ ਦੇ ਵਿੱਚੋਂ ਜਲ ਲੈ ਕੇ ਮਰਦਾਨਾ ਜਾਂਦਾ ਵਾ ਤੇ ਇਸ ਸਾਹਮਣੇ ਜਿਹੜੀ ਬੇਰ ਸਾਹਿਬ ਆ ਇਹਦੇ ਦੋਨਾਂ ਹੀ ਸਿਰਿਆਂ ਤੇ ਪਾਇਆ ਤੇ ਇਹ ਜਿਹੜੀ ਬੇਰ ਸਾਹਿਬ ਸੀ ਉਸੇ ਵੇਲੇ ਹਰੀ ਭਰੀ ਹੋ ਗਈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਦੇ ਕੌਤਕ ਵੇਖ ਕੇ ਪੀਰ ਬਾਬਾ ਸ਼ਾਹ ਬਖਤਿਆਰ ਜੀ ਹੈਰਾਨ ਹੋ ਗਏ ਤੇ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਮੱਥਾ ਟੇਕ ਕੇ ਨਿਹਾਲ ਹੋ ਗਏ ਅਤੇ ਚਰਨਾਂ ਨਾਲ ਲੱਗ ਕੇ ਸਤਿਨਾਮ ਵਾਹਿਗੁਰੂ ਕਹਿਣ ਲੱਗੇ। ਅੱਜ ਵੀ ਤੁਸੀਂ ਇਹ ਜਿਹੜੀ ਬੇਰੀ ਆ ਬੇਰ ਸਾਹਿਬ ਹਰੀ ਭਰੀ ਵੇਖ ਸਕਦੇ ਹੋ। ਸੁੱਕੇ ਹੋਏ ਬੇਰੀ ਦੇ ਸ਼ਤੀਰ ਤੋਂ ਬੇਰ ਸਾਹਿਬ ਗੁਰਦੁਆਰਾ ਬਣ ਗਿਆ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਉਣ ਨਾਲ। ਸੋ ਪਿਆਰੇ ਦੋਸਤੋ, ਇੱਧਰ ਤੁਸੀਂ ਜਿਹੜੇ ਨੇ ਇਸ ਬੇਰ ਦੇ ਟਾਹਣ ਉਹ ਤੁਸੀਂ ਸੁੱਕੇ ਵੇਖ ਸਕਦੇ ਹੋ, ਤੁਹਾਨੂੰ ਦਿਖਾਈ ਦੇਣਗੇ।
ਤੇ ਇੱਧਰ ਵੀ ਤੁਸੀਂ ਜਿਹੜੇ ਟਾਹਣ ਆ ਬੇਰ ਸਾਹਿਬ ਦੇ, ਉਹ ਤੁਸੀਂ ਸੁੱਕੇ ਵੇਖ ਸਕਦੇ ਹੋ। ਅੱਗੇ ਦਾ ਜਿਹੜਾ ਵਿਊ ਵਾ ਉਹ ਵੀ ਦਿਖਾਉਂਦੇ ਆ। ਤੇ ਇੱਧਰ ਵੀ ਤੁਸੀਂ ਬੇਰ ਸਾਹਿਬ ਵੇਖ ਸਕਦੇ ਹੋ। ਤੇ ਇੱਧਰ ਵੀ ਤੁਸੀਂ ਬੇਰ ਸਾਹਿਬ ਦੇ ਟਾਹਣ ਜਿਹੜੇ ਆ ਸੁੱਕੇ ਹੋਏ, ਉਹ ਵੀ ਵੇਖ ਸਕਦੇ ਹੋ। ਤੇ ਮਹਾਰਾਜ ਜੀ ਦਾ ਚਮਤਕਾਰ ਤੁਸੀਂ ਵੇਖ ਸਕਦੇ ਹੋ ਕਿ ਬੇਰ ਸਾਹਿਬ ਜਿਹੜੀ ਆ ਉਹਦੇ ਜਿਹੜੇ ਮੁੱਢ ਨੇ ਉਹ ਤੁਸੀਂ ਇੱਧਰ ਵੀ ਸੁੱਕੇ ਵੇਖ ਸਕਦੇ ਹੋ। ਤੇ ਜੇਕਰ ਬੇਰ ਸਾਹਿਬ ਦੀ ਗੱਲ ਕਰੀਏ, ਬੇਰੀ ਦੀ, ਤੇ ਉਹ ਤੁਹਾਨੂੰ ਹਰੀ ਭਰੀ ਮਹਾਰਾਜ ਜੀ ਦੇ ਚਮਤਕਾਰ ਜਿਹੜੇ ਨੇ ਉਹ ਵੇਖਣ ਨੂੰ ਮਿਲਣਗੇ। ਤੇ ਜੇਕਰ ਬੇਰ ਸਾਹਿਬ ਦੀ ਗੱਲ ਕਰੀਏ ਤੇ ਟਾਹਣ ਜਿਹੜੇ ਉਹ ਸੁੱਕੇ ਤੁਹਾਨੂੰ ਦਿਖਾਈ ਦੇਣਗੇ ਜਿੱਧਰ ਨੂੰ ਤੁਸੀਂ ਵੇਖੋਗੇ, ਤੇ ਪੱਤੇ ਜਿਹੜੇ ਨੇ ਜਾਂ ਇਸ ਬੇਰ ਸਾਹਿਬ ਦੀ ਜਿਹੜੀ ਹਰਿਆਲੀ ਆ ਉਹ ਤੁਹਾਨੂੰ ਹਰੀ ਭਰੀ ਵੇਖਣ ਨੂੰ ਮਿਲੇਗੀ। ਤੇ ਇਸਾਂ ਦੀ ਇੱਕ ਜਿਹੜੀ ਆ ਖਾਸ ਗੱਲ ਉਹ ਸੁਣਨ ਵਿੱਚ ਇਹ ਆਉਂਦੀ ਆ ਕਿ ਕੋਈ ਵੀ ਬੰਦਾ ਕਿਸੇ ਵੀ ਤਰ੍ਹਾਂ ਰੋਗੀ ਹੋਵੇ ਜਾਂ ਪੀੜਤ ਹੋਵੇ, ਉਹ ਇਸ ਬੇਰ ਸਾਹਿਬ ਦੇ ਪੱਤੇ ਜਾਂ ਬੇਰ ਖਾ ਲਵੇ ਤੇ ਕੋਈ ਵੀ ਉਹਦਾ ਰੋਗ ਜਾਂ ਰੋਗੀ ਦੀ ਬਿਮਾਰੀ ਜਿਹੜੀ ਆ ਉਹ ਦੂਰ ਹੋ ਜਾਂਦੀ ਆ। ਤੇ ਬਹੁਤ ਸਾਰੇ ਜਿਹੜੇ ਆ ਨਜ਼ਦੀਕ ਪਿੰਡਾਂ ਦੇ ਲੋਕ ਉਹ ਇੱਥੇ ਆਉਂਦੇ ਨੇ ਤੇ ਇਸ ਬੇਰੀ ਦੇ ਪੱਤੇ ਖਾਂਦੇ ਨੇ ਜਾਂ ਇਸ ਤੋਂ ਬੇਰ ਖਾਂਦੇ ਨੇ ਤੇ ਦੁੱਖਾਂ ਤਕਲੀਫਾਂ ਤੋਂ ਰਾਹਤ ਪਾਉਂਦੇ ਨੇ। ਇਹ ਬੇਰੀ ਜਿਹੜੀ ਆ ਬੇਰ ਸਾਹਿਬ ਬਹੁਤ ਕਰਮਾਂ ਵਾਲੀ ਦੱਸਿਆ ਜਾਂਦਾ ਵਾ। ਸੋ ਪਿਆਰੇ ਦੋਸਤੋ, ਇਹ ਤੁਸੀਂ ਇੱਧਰ ਬੇਰ ਸਾਹਿਬ ਦਾ ਜਿਹੜਾ ਦ੍ਰਿਸ਼ ਆ ਉਹ ਤੁਸੀਂ ਹਰਿਆ ਭਰਿਆ ਵੇਖ ਸਕਦੇ ਹੋ। ਇਹ ਗੁਰਦੁਆਰਾ ਅੱਜ ਬੇਰ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਵਾ ਤੇ ਇੱਥੇ ਹਰ ਮਹੀਨੇ ਦੇ ਮਹੀਨੇ ਪੁੰਨਿਆਂ ਦਾ ਦਿਹਾੜਾ ਬਹੁਤ ਸ਼ਰਧਾ ਅਤੇ ਭਾਵਨਾ ਨਾਲ ਮਨਾਇਆ ਜਾਂਦਾ ਵਾ। ਤੇ ਇੱਥੇ ਸੰਗਤਾਂ ਬਹੁਤ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਨੇ ਤੇ ਆਈਆਂ ਹੋਈਆਂ ਸੰਗਤਾਂ ਦੀਆਂ ਜਿਹੜੀਆਂ ਆਸਾਂ ਅਤੇ ਮਨੋਕਾਮਨਾਵਾਂ ਵਾ ਉਹ ਪੂਰੀਆਂ ਹੁੰਦੀਆਂ ਨੇ। ਇਸ ਬੇਰ ਸਾਹਿਬ ਦੇ ਮੁੱਢ ਜਾਂ ਇਸ ਬੇਰ ਦੇ ਬੇਰ ਸਾਹਿਬ ਦੇ ਜਿਹੜੇ ਟਾਹਣ ਕਹਿ ਸਕਦੇ ਹਾਂ, ਉਹ ਤੁਹਾਨੂੰ ਜਿਹੜੇ ਵਿਖਾਏ ਸੀਗੇ ਥੱਲੇ ਵਾਲੀ ਸਾਈਡ ਤੋਂ ਉਤਰ ਕੇ ਕਿ ਉਹ ਤੁਹਾਨੂੰ ਸੁੱਕੇ ਵੇਖਣ ਨੂੰ ਦਿਖ ਰਹੇ ਸੀ ਤੇ ਬੇਰ ਸਾਹਿਬ ਜਿਹੜੀ ਆ ਉਹ ਤੁਸੀਂ ਹਰੀ ਭਰੀ ਜਿਹੜੀ ਆ ਉਹ ਵੇਖ ਸਕਦੇ ਹੋ। ਤੇ ਇਹੀ ਗੁਰੂ ਮਹਾਰਾਜ ਜੀ ਦਾ ਚਮਤਕਾਰ ਆ ਤੇ ਤੁਸੀਂ ਵੇਖ ਸਕਦੇ ਹੋ ਧੰਨ ਧੰਨ ਸ੍ਰੀ ਗੁਰੂ ਮਹਾਰਾਜ ਜੀ ਦਾ ਚਮਤਕਾਰ। ਸੋ ਪਿਆਰੇ ਦੋਸਤੋ, ਇਹ ਸੀ ਸਾਡੀ ਅੱਜ ਵਾਲੀ ਵੀਡੀਓ। ਜੇ ਅੱਜ ਵਾਲੀ ਵੀਡੀਓ ਸਾਡੀ ਤੁਹਾਨੂੰ ਚੰਗੀ ਲੱਗੀ ਹੋਵੇ, ਸੋ ਆਪਣੇ ਦੋਸਤ ਮਿੱਤਰਾਂ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਚੈਨਲ ਨੂੰ ਨਵੇਂ ਆਏ ਸਬਸਕ੍ਰਾਈਬ ਕਰਨਾ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਕਿਸੇ ਨਵੇਂ ਟੌਪਿਕ ਨਾਲ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।